ਡੈਡੀ ਜੀ, ਮੈਂ ਆਪਣੇ ਨਾ ਵੀਰ ਨੂੰ ਫੋਨ ਕਰਤਾ ਵਾ ਤੇ ਤੁਸੀਂ ਵੀ ਜਿੰਨੂੰ ਸੱਦਣਾ ਸੱਦ ਲਓ ਤੇ ਰੋਜ਼ ਦੇ ਨਾ ਝੱਜ ਰੋਲੇ ਜਿਹੜੇ ਮੁਕਾ ਦਿਓ। ਮੈਨੂੰ ਨਹੀਂ ਇਹ ਚੰਗਾ ਲੱਗਦਾ। ਜਿੱਦਾਂ ਵੀ ਤੁਹਾਡੀ ਗੱਲ ਨਿਬੜਦੀ ਨਾ ਤਾਂ ਅੱਜ ਉਹਨੂੰ ਨਿਬੇੜ ਦਿਓ।
ਝਾਂਜੋ ਰੌਲਾ ਅਸੀਂ ਪਾਇਆ ਕਿ ਤੂੰ ਪਾਇਆ ਵਾ? ਤੇ ਜਿੰਨੀ ਗੱਲ ਵਾ ਤੂੰ ਵਧਾਈ ਗਈ, ਅਸੀਂ ਪਾਣੀ ਪਾਈ ਗਏ, ਪਾਣੀ ਪਾਈ ਗਏ, ਪਰ ਤੂੰ ਨਹੀਂ ਹਟੀ ਅਖੀਰ ਦੀ। ਬਾਕੀ ਜਿਹੜਾ ਪੰਚਾਇਤ ਵੱਲ ਗਏ ਆ, ਸੁੱਖ ਨੂੰ ਗਏ ਸੀ ਅਸੀਂ, ਕੋਈ ਜਿੰਦਾ ਗਿਆ ਸੀ ਮੈਂ, ਉਹ ਮੇਰੀ ਕੋਈ ਜ਼ਿੰਦਗੀ ਸੀ ਜਦੋਂ ਮੈਂ ਗਿਆ ਵਾਂ।
ਤਾਂ ਹੀ ਤੇ ਤੁਹਾਨੂੰ ਫਿਰ ਮੈਂ ਦੱਸਿਆ ਵਾ ਵੀ ਮੈਂ ਤੇ ਕਰਤਾ ਵਾ ਤੇ ਉਹਨਾਂ ਜਾਣਾ ਆ, ਫੇਰ ਨਾ ਕਿਹੋ ਵੀ ਸਾਨੂੰ ਦੱਸਿਆ ਨੀ।
ਬੁੱਢੇ ਬਾਰੇ ਧੀਆ ਪੁੱਤ ਜਿਹੜੇ ਆ ਨਾ, ਇਹ ਮਾਪਿਆਂ ਦੇ ਡਗੋਰੀ ਹੁੰਦੇ ਆ, ਤੇ ਤੂੰ ਸਾਡਾ ਪੂਰਾ ਹੀ ਪਾਜ ਕੱਢਣ ਡਈ ਆ। ਕੋਈ ਮੈਂ ਹਿਸਾਬ ਦੀ ਗੱਲ ਕਰ, ਤੈਨੂੰ ਕਿੱਡੇ ਪਿਆਰ ਨਾਲ ਲਾਡਾ ਚਾਵਾਂ ਨਾਲ ਰੱਖਿਆ ਸੀ, ਪਰ ਤੈਨੂੰ ਰਹਿਣਾ ਨਹੀਂ ਆਇਆ।
ਡੈਡੀ ਜੀ, ਮੈਨੂੰ ਰਹਿਣਾ ਵੀ ਆਇਆ ਸੀ ਤੇ ਲਾਡਾਂ ਨਾਲ ਤੁਸੀਂ ਮੈਨੂੰ ਰੱਖਿਆ ਹੀ ਬੜਿਆ। ਜਿਉਂ ਤੁਸੀਂ ਮੈਨੂੰ ਲਾਡਾਂ ਨਾਲ ਰੱਖਿਆ ਸੀ ਨਾ ਤੇ ਮੈਂ ਵੀ ਤੁਹਾਡਾ ਚਾਅ ਮਲਾ ਬੜਾ ਕੀਤਾ ਸੀ। ਤੁਹਾਨੂੰ ਇੱਜ਼ਤ ਨਾਲ ਰੋਟੀ ਦਿੰਦੀ ਰਹੀ ਆ। ਆਉਂਦੇ ਰਹੇ ਤੁਸੀਂ ਬਾਹਰੋਂ, ਉਸੇ ਵੇਲੇ ਪਾਣੀ ਨਾਲ ਪਾਣੀ ਤੇ ਰੋਟੀ ਨਾਲ ਰੋਟੀ ਦਿੰਦੇ। ਤੁਸੀਂ ਮਾਤਾ ਦੇ ਮਗਰ ਲਾ ਕੇ ਤੇ ਮੇਰੇ ਨਾਲ ਤੁਸੀਂ ਗਲਤ ਬੋ- ਬੋਲਣ ਲੱਗ ਪਏ ਤੇ ਮੈਂ ਤਾਂ ਅੱਕ- ਅੱਕ ਕੇ ਤੁਹਾਨੂੰ ਕਿਹਾ ਵਾ ਕਿ ਮੈਨੂੰ ਤੁਸੀਂ ਬੇਸ਼ੱਕ ਭਾਵੇਂ ਅੱਡ ਕਰ ਦਿਓ।
ਰਾਜ, ਅਜੇ ਵੀ ਡੁੱਲੇ ਬੇਰਾਂ ਦਾ ਨਾ ਕੁਛ ਨਹੀਂ ਵਿਗੜਿਆ। ਮੈਂ ਤੇ ਆਨੀ ਆ ਨਾ, ਇੱਥੇ ਦੀ ਗੱਲ ਇੱਥੇ ਨਿਬੇੜ ਲਈਏ, ਬਾਹਰ ਨਹੀਂ ਕੱਢੀ ਦੀ ਹੁੰਦੀ। ਪਰ ਤੂੰ ਜਿਹੜੀ ਆ ਨਾ, ਸਾਨੂੰ ਸੱਜ ਚ ਪਾ ਕੇ ਸੱਟਣ ਡੈ ਪਈ ਆ। ਅਸੀਂ ਔਖੇ ਹੋ ਕੇ ਤੇ ਹੁਣ ਅਸੀਂ ਇੱਥੋਂ ਤੱਕ ਗੱਲ ਪੜਾਈ ਆ। ਅਸੀਂ ਨਹੀਂ
ਸੱਜ 'ਚ ਪਾ ਕੇ ਤੇ ਮੈਂ ਆਪੇ ਤੁਹਾਨੂੰ ਛੱਡਣਾ। ਇੱਕ ਬੰਨੇ ਤੁਸੀਂ ਉਧਰ ਮੇਰੇ ਮੂੰਹ ਤੇ ਚਪੇੜ ਮਾਰਦੀ, ਦੂਜੇ ਬੰਨੇ ਤੁਸੀਂ ਮੇਰੇ ਮੁੰਡੇ ਨੂੰ ਭੜਕਾਉਂਦੇ ਰਹਿੰਦੇ ਜੋ ਵੀ ਇਹਦੇ ਖਿਲਾਫ ਆਪਣੀ ਮੰਮੀ ਦੇ, ਉਹ ਵੀ ਨਫ਼ਰਤ ਕਰਨ ਡਿਆ ਮੇਰੇ ਤੋਂ।
ਕੀ ਅਸੀਂ ਭੜਕਾਉਂਦੇ ਆ ਉਹਨੂੰ ਨਿਆਣੇ ਨੂੰ? ਅਸੀਂ ਕੀ ਆਨੇ ਆ? ਜੋ ਇਹ ਅੱਖੀ ਵੇਂਦਾ, ਕੰਨੀ ਸੁਣਦਾ ਨਾ, ਉਹ ਗੱਲਾਂ ਕਰਦਾ ਤੇ ਤੈਨੂੰ ਉਹ ਬੁਰਾ ਲੱਗਣ ਡੈ ਪਿਆ ਵਾ।
ਨਿਆਣਾ ਹੈਗਾ ਉਹ, ਉਹਨੂੰ ਕੀ ਸਮਝ ਵਾ, ਪਰ ਤੁਸੀਂ ਉਹਨੂੰ ਚੁੱਕਣਾ ਦੇਈ ਜਾਂਦੇ, ਜਿੰਨੀ ਦਿੰਦੇ ਤੁਸੀਂ ਦਿੰਦੇ ਚੁੱਕਣਾ ਉਹਨੂੰ।
ਆ ਸੁਣ ਲਓ ਗੱਲਾਂ।
ਮੁੰਡਾ ਨਿਆਣਾ ਨੀ ਗਾ, ਮੁੰਡਾ ਬਹੁਤ ਸਮਝਦਾਰ ਆ, ਪਰ ਤੇਰੇ ਜਿਹੜੇ ਆ ਕੰਮ ਆ ਨਾ, ਇਹੋ ਨਹੀਂ ਪੇਸ਼ ਜਾਣ ਦੇਣ ਡਏ ਕਿਸੇ ਜੀ ਦੀ ਵੀ।
ਤੇ ਤਾਂ ਹੀ ਤੇ ਤੁਹਾਨੂੰ ਕਿਹਾ ਵਾ ਵੀ ਲਾ ਦੋ ਕਿਸੇ ਬੰਨੇ ਗੱਲ, ਫਿਰ ਹੁਣ ਤੰਗ ਕੋਈ ਇੰਨੇ ਹੋਣ ਡੇ ਜੇ।
ਜੇ ਤੈਨੂੰ ਬਹੁਤਾ ਚਾਅ ਵਾ ਨਾ, ਅਸੀਂ ਚਾਹਨੇ ਵੀ ਨਾ ਹੀ ਲਾਈਏ ਤੇ ਲਾ ਦਿੰਨੇ ਆ ਫਿਰ। ਅਹ ਤੂੰ ਇਹ ਵੀ ਚਾਅ ਲਾ ਕੇ ਵੇਖ ਲਾ। ਉਹ
ਇਹ ਕਾ- ਇਹ ਚਾਅ ਕਾਹਦਾ ਵਾ? ਮੈਂ ਤੇ ਦੋ ਫੁਲਕੇ ਲਾ ਹੀ ਦੇਣੇ ਮਾਂ ਪੁੱਤਾਂ ਨੇ ਆਪਣੇ, ਤੇ ਜਦੋਂ ਤੂੰ ਬੁੱਢੇ ਵੇਲੇ ਹੱਥ ਪੈਰ ਰੋੜੇਂਗੀ ਨਾ ਤੇ ਪਤਾ ਤੈਨੂੰ ਫੇਰ ਹੀ ਲੱਗਣਾ ਵਾ, ਏਦਾਂ ਨੀ ਤੈਨੂੰ ਲੱਗਣਾ ਕੋਈ ਪਤਾ ਵੀ।
ਫਿਰ ਦੋ ਭਾਂਡੇ ਹੋਣ ਤਾਂ ਘਰ ਦੇ ਵਿੱਚ ਖੜਕੀ ਜਾਂਦੇ ਆ। ਤੂੰ ਤਾਂ ਬਹੁਤਾ ਹੀ ਡੈ ਪਈ ਆ ਵੀ ਜੇ ਤਾਂ ਭਾਂਡਿਆਂ ਨੂੰ ਚੇਬੀ ਪਾਉਣ ਡੈ ਪਈ ਤੂੰ ਤੇ।
ਮਾਤਾ, ਇਹ ਚਿੱਬ ਮੈਂ ਨਹੀਂ ਪਾਏ, ਤੁਸੀਂ ਪਵਾਏ ਆ ਤੇ ਪਏ ਆ। ਜਿੱਦਾਂ ਦੀ ਮੁਖਤਾਰੀ ਤੈਨੂੰ ਮਿਲ ਗਈ ਹੈ ਨਾ, ਤੂੰ ਤਾਂ ਘਰ ਦੇ ਵਿੱਚ ਸਮਝਿਆ ਮੈਨੂੰ ਕੁਝ ਨਹੀਂਗਾ, ਤੂੰ ਤੇ ਉੱਤੇ ਉੱਤੇ ਤੁਰੀ ਫਿਰਦੀ ਆ। ਮੈਨੂੰ ਚਾਬੀਆਂ ਮਿਲ ਗਈਆਂ ਵਾ ਤੇ ਉਹ ਮੈਨੂੰ ਸਮਝੇ ਨਹੀਂ ਆ।
ਚਾਬੀਆਂ ਮਿਲੀਆਂ ਤੇ ਤਾਈਓ ਤੂੰ ਔਖੀ ਹੋਈ ਆ, ਪਹਿਲਾਂ ਤਾਂ ਤੂੰ ਵੀ ਬੜੀ ਸੌਖੀ ਹਾਂ। ਡੈਡੀ ਜੀ ਰੋਟੀ ਖਾਣੀ, ਚਾਹ ਪੀਣੀ, ਪਾਣੀ ਪੀਣਾ, ਉਦੋਂ ਦਾ ਨਹੀਂ ਹੁਣ ਪੁੱਛਦੀ ਡੈਡੀ ਨੂੰ, ਕਦੀ ਪਾਣੀ ਨਹੀਂ ਪੁੱਛਿਆ, ਕਦੀ ਰੋਟੀ ਵੀ ਨਹੀਂ ਤਾਜੀ ਤਾਜੀ ਪਕਾ ਕੇ ਦਿੱਤੀ।
ਬਥੇਰਾ ਕੋ ਪੁੱਛਦੀ ਰਹੀ ਆ, ਡੈਡੀ ਵੀ ਇੰਨਾ ਹੀ ਵਾਇਆ ਜੋਗਾ ਵਾ, ਜਦੋਂ ਮਿਲਣਗੇ ਨਾ ਸੁੱਕੀਆਂ ਤੇ ਫੇਰ ਪਤਾ ਲੱਗਣਾ ਡੈਡੀ ਨੂੰ ਵੀ।
ਆਹ ਵੇਖਿਆ ਹੁਣ ਸੱਚੀਆਂ ਸੁਣਾਈਆਂ ਤੇ ਕਿ-
ਸੜ ਗਈ ਮੇਰੀ ਕਿਸਮਤ, ਡੈਡੀ ਕਿੱਧਰ ਕਿੱਧਰ ਹੋ ਜੇ।
ਉਹ ਆਖਿਆ ਵੀ ਸੱਚੀਆਂ ਸੁਣਾਈਆਂ ਤੇ ਕਿੱਡੇ ਹਲੇ ਅੰਦਰ ਨੂੰ ਗਈ ਆ। ਆਹ ਗੱਲ ਈ ਓ, ਆਪਣੀਆਂ ਭਾਵੇਂ ਸੌ ਸੁਣਾਉਂਦੀ ਰਹੇ ਤੇ ਜਦੋਂ ਅਸੀਂ ਕੋਈ ਗੱਲ ਕਰਨੀ ਨਾ ਭੁੜਕ ਕੇ ਡੰਡਿਓ ਪਾਰ ਹੋ ਜਾਂਦੀ ਹੁੰਦੀ ਤਾਂ ਹੁੰਦੀ ਰਵੇ। ਮੈਂ ਨਹੀਂ ਹੁਣ ਸਮਝਦੀ ਇਹਨੂੰ ਕੁਛ।
ਡੈਡੀ ਨੂੰ ਦੋ ਕੋ ਗੋਲ ਜਾਂ ਡੈਡੀ ਡੈਡੀ ਦਾ ਸਾਰਾ ਪਵਾੜਾ ਨਿਬੜ ਜੇ।
ਚੱਲ ਛੱਡੋ ਇਹਨਾਂ ਗੱਲਾਂ ਨੂੰ, ਤੇ ਉਹ ਵੇਲਾ ਦੱਸ ਤੇ ਗਈ ਆ ਵੀ ਮੇਰੇ ਭਰਾ ਭਰਜਾਈ ਨੇ ਆ ਜਾਣਾ, ਤੇ ਤੁਸੀਂ ਸਰਪੰਚ ਨੂੰ ਆਖਿਆ ਸੀ ਵੀ ਟਾਈਮ ਨਾਲ ਹੀ ਆ ਜਿਓ।
ਮੈਂ ਲਾਇਆ ਫੋਨ, ਆਂਦਾ ਵੀ ਅਸੀਂ ਛੇਤੀ ਆ ਜਾਣਾ, ਕੋਈ ਨਹੀਂ ਫਿਕਰ ਨਹੀਂ ਕਰਨਾ ਕੋਈ ਵੀ। ਤੇ ਚਾਹ ਪਾਣੀ ਦਾ ਕੋਈ ਇੰਤਜ਼ਾਮ ਹੁਣ ਤਾਂ ਨਹੀਂ ਸਰਦਾਰ ਨੇ ਕਰਨਾ ਕੱਖ ਵੀ, ਹੁਣ ਤਾਂ ਆਪਣਾ ਇਹੋ ਹੀ ਆਖਣਾ ਵੀ ਇਹ ਇਹਨਾਂ ਹੀ ਮ- ਮੰਗਾਏ ਆ ਤੇ ਇਹੋ ਹੀ ਪਿਆਲਣ।
ਨਹੀਂ ਕੋਈ ਗੱਲ ਨਹੀਂ, ਮੈਂ ਚਾਹ ਪਾਣੀ ਦਾ ਕਰ ਲੂੰਗੀ, ਐਡੇ ਤਾਂ ਨਹੀਂ ਆਪਾਂ ਰਹੇ। ਨਹੀਂ ਤੇ ਬੰਦਿਆਂ ਵੱਲ ਜਿਹੜਾ ਬੰਦਾ ਜਾਂਦਾ ਨਾ, ਪਤਾ ਤੇ ਉਹਨੂੰ ਹੁੰਦਾ ਵਾ ਵੀ ਕਿੱਦਾਂ ਅਗਲੇ ਵੱਲ ਜਾਣਾ ਤੇ ਕਿੱਦਾਂ ਚਾਹ ਪਾਣੀ ਪਿਆਲਣਾ ਵਾ। ਇਹੋ ਜਿਹੀ ਨੀ ਗੱਲ, ਅਸੀਂ ਉਹਦੇ ਮੂੰਹ ਵੱਲ ਕੇ ਵੇਖਣਾ, ਸਾਡੇ ਕਿਹੜੇ ਹੱਥ ਹੈ ਨੀ ਨਾਲ।
ਅਗਲਿਆਂ ਨੇ ਚਾਹੇ ਚੰਗੇ ਨੂੰ ਆਉਣਾ ਤੇ ਚਾਹੇ ਮਾੜੇ ਨੂੰ, ਚਾਹ ਦਾ ਘੁੱਟ ਤੇ ਪਿਆਲਣਾ ਹੀ ਪੈਣਾ ਵਾ।
ਤੇ ਪਿਆਲ ਲਾਂਗੇ, ਇੰਨੀ ਅਕਲ ਹੁੰਦੀ, ਇੰਨੀ ਕਰਤੂਤ ਦੀ ਮਾਲਕ ਹੁੰਦੀ ਤੇ ਇੱਥੋਂ ਤੱਕ ਗੱਲ ਕਿਉਂ ਪਹੁੰਚਦੀ? ਇਹਨੇ ਤੇ ਅੰਦਰੋਂ ਨਿਕਲਣਾ ਹੀ ਨਹੀਂ ਹੁੰਦਾ ਭਾਵੇਂ ਜੋ ਮਰਜ਼ੀ ਹੋ ਜੇ। ਤੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਚਲੋ ਉੱਠੋ ਤਾਂ।
ਲੜਾਈ ਨੂੰ ਤਾਂ ਆਵਾਜ਼ਾਂ ਮਾਰਦੀ ਆ ਨਾ।
ਮੰਮੀ ਮੇਰਾ ਕੰਮ ਹੀ ਤੈਨੂੰ ਸਮਝਾਉਣ ਦਾ, ਮੈਂ ਦਿੱਤਾ ਤੈਨੂੰ ਸਮਝਾ। ਇਹ ਨਾ ਵੀ ਮੈਂ ਉੱਥੇ ਪਹੁੰਚਣਾ ਤੂੰ ਮੇਰੇ ਮਗਰੇ ਤਿਆਰ ਹੋ ਕੇ ਤੇ ਪਹੁੰਚ ਜਾਵੀਂ। ਤੇ ਪਰ ਇਹ ਗੱਲ ਸੋਚ ਲਈ, ਜੇ ਤੂੰ ਉੱਥੇ ਪਹੁੰਚ ਗਈ ਤੇ ਫਿਰ ਰਾਜ ਹੀ ਤੇਰੀ ਧੀ ਬਣੂਗੀ, ਫਿਰ ਆਪਣੀ ਧੀ ਨੂੰ ਤੂੰ ਭੁੱਲ ਜੀ, ਮੈਂ ਨਾ ਫਿਰ ਇੱਥੇ ਵੜੀ।
ਮੇਰੀ ਗੱਲ ਸੁਣ, ਇੰਨੀ ਗਰਮ ਨਾ ਹੋ। ਰਾਜ ਤੇਰੀ ਨਨਾਣ ਵਾ ਨਾ, ਤੇ ਮੈਂ ਉਹਦਾ ਕਰਕੇ ਹੀ ਜਾਣਾ ਸੀ, ਤੇ ਨਹੀਂ ਤੇ ਮੈਨੂੰ ਕੀ ਲੋੜ? ਮੈਂ ਕਿਹਾ ਮੇਰੀ ਧੀ ਦਾ ਕਰਕੇ ਤੇ ਚਲੋ ਵੀ ਉਹ ਆਂ- ਆਂਦੇ ਹੀ ਆ ਵੀ ਸਿਆਣੇ ਨੇ ਕਿਹਾ ਹੀ ਆ ਵੀ ਚਲੋ ਜੋ ਰਿਸ਼ਤੇਦਾਰੀ ਬਣੀ ਆ ਤੇ ਜੇ ਕੋਈ ਅਗਲਾ ਆਂਦਾ ਤੇ ਫੇਰ ਹੀ ਮੈਂ ਜਾਣਾ, ਮੈਂ ਕਿਹੜੀ ਸ਼ਦੈਣ ਸੀ। ਮੈਨੂੰ ਉਹਨੇ ਹੁਣ ਦੋ ਤਿੰਨ ਵਾਰੀ ਫੋਨ ਕੀਤਾ ਤੇ ਮੈਂ ਕਿਹਾ ਵੀ ਚੱਲ ਚੱਲ ਜਾਨੀ, ਮੈਂ ਤੇ ਇਹ ਕਰਕੇ ਤਿਆਰ ਹੋ ਕੇ ਚੱਲੀ ਸੀ ਤੇ ਉਧਰੋਂ ਤੁਸੀਂ ਨਿਕਲ ਆਏ।
ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਉਹਨੇ ਕਹਿਣਾ ਵਾ ਵੀ ਪਹਿਲਾਂ ਹੱਥੀ ਲੈ ਗਈ ਆ ਤੇ ਹੁਣ ਧੀ ਨੇ ਤੇ ਆਉਣਾ ਨਾ, ਨਾਲ ਮਾਂ ਵੀ ਸਾਹਮਣੇ ਚੜ ਕੇ ਆ ਗਈ ਸਾਡੇ ਉੱਤੇ।
ਚੱਲ ਭੈਣਾ, ਜਿੱਦਾਂ ਤੁਸੀਂ ਕਹੋ ਮੈਂ ਉਦਾਂ ਹੀ ਪਰ ਕਰ ਲੈਨੀ ਆ। ਮੈਨੂੰ ਤੇ ਇਹੋ ਹੀ ਆ ਕਿ ਹੁਣ ਰਾਜ ਨਾ ਮੈਨੂੰ ਮੁੜ ਕੇ ਕਵੇ ਕਿ ਮੈਂ ਕਿਹਾ ਸੀ ਤੇ ਵ- ਆਈ ਨਾ ਮੁੜ ਕੇ ਮੇਰੇ ਕਹੇ ਤੇ। ਮੈਂ ਤੇ ਇਹਨਾਂ ਗੱਲਾਂ ਨੂੰ ਮੈਨੂੰ ਵੀ ਪਤਾ ਮੇਰੇ ਕੁੜਮੂ ਆ, ਮੈਂ ਕਿਹੜੀ ਨਿਆਣੀ ਆ, ਮੈਂ ਤੇ ਉਦਾਂ ਵੀ ਜਾਣ ਤੇ ਨਹੀਂ ਖੁਸ਼ ਹੈਗੀ।
ਮੰਮੀ ਤੂੰ ਕਹਿਣ ਡਈ ਮੈਂ ਜਾਣਾ ਨਹੀਂ ਆ, ਤੂੰ ਤਾਂ ਤੈਨੂੰ ਤੇ ਐ ਹੋਣ ਡਿਆ ਹੋਣਾ ਵੀ ਚਾਰ ਮੈਂ ਸੁਣਾ ਕੇ ਆਉਂਦੀ ਖੱਟੀਆਂ ਮਿੱਠੀਆਂ ਤੇ ਚਾਰ ਮੈਂ ਉਧਰੋਂ ਰਾਜ ਦੀਆਂ ਸੁਣ ਕੇ ਆਉਂਦੀ ਆ, ਤੂੰ ਤਾਂ ਲੈਂਦੀ ਗੱਲਾਂ ਦੇ ਸਵਾਦ। ਪਰ ਤੂੰ ਨਾ ਉੱਥੇ ਜਾਵੀਂ, ਮੈਂ ਤੈਨੂੰ ਇੱਕ ਗੱਲ ਦੱਸ ਦਿੰਨੀ ਹਾਂ।
ਚੱਲ ਭੈਣਾ, ਤੂੰ ਪਹਿਲਾਂ ਮੇਰੀ ਸੁਣ ਗੱਲ। ਰਾਜ ਤੇਰੀ ਨਨਾਣ ਵਾ ਨਾ, ਉਹਦਾ ਕਰਕੇ ਮੈਨੂੰ ਇਹ ਕਿ ਮੇਰੀ ਧੀ ਦੇ ਕਿਤੇ ਬਰੂਆਂ ਤੇ ਤੇ ਜਾ ਕੇ ਨਾ ਬਹਿ ਜਾ, ਲੰਗਰ ਤੈਨੂੰ ਪਕਾ ਪਕਾ ਖਵਾ ਲੈਣਾ ਪੈਣਾ। ਉਹਦੀ ਸੱਸ ਤੇ ਤੇ ਇੱਕ ਵਾਰੀ ਘਰੋਂ ਬਾਹਰ ਕੱਢ ਦਿੱਤੀ ਨਾ ਤੇ ਤੈਨੂੰ ਉਹ ਸਾਰਾ ਕੁਝ ਝੱਲਣਾ ਪੈਣਾ। ਮੈਂ ਤੇ ਇਹ ਕਰਕੇ ਡਈ ਸੀ ਰਾਤ ਦੀ ਸੋਚਣ ਵੀ ਜੇ ਉਹਨੇ ਰਾਜ ਉਹਦੇ ਘਰ ਜਾ ਕੇ ਬਹਿ ਗਈ ਤੇ ਫਿਰ ਕੀ ਬਣੂਗਾ।
ਕਿਤੇ ਨਹੀਂ ਮੇਰੇ ਬੂਹੇ ਗੜ ਜਾ ਕੇ ਬੈਂਦੀ, ਜਦੋਂ ਬਹੇਗੀ ਨਾ ਅਸੀਂ ਆਪੇ ਚੱਲਾਂਗੇ ਤੇ ਭਰਾ ਭਰਜਾਈ ਹੈਗੇ ਆ। ਤੂੰ ਇੰਨਾ ਫਿਕਰ ਨਾ ਕਰਿਆ ਕਰ, ਤੂੰ ਆਪਣਾ ਘਰ ਸਾਂਭ ਚੁੱਪ ਕਰਕੇ।
ਮੈਂ ਇਹੋ ਗੱਲ ਦਾ ਤੇਰਾ ਹੀ ਜ਼ਿਆਦਾ ਮੈਨੂੰ ਰਾਤ ਦਿਨ ਝੋਰਾ ਲੱਗਾ ਰਹਿੰਦਾ ਸੀ ਵੀ ਮੇਰੀ ਧੀ ਦੇ ਉੱਥੇ ਬਰੂਹੇ ਜਾ ਕੇ ਬਹਿ ਗਈ, ਉਹ ਤੇ ਅੱਗੇ ਉਦਾਂ ਦੀ ਆ ਤੇ ਉਹਦੀ ਅੱਗੇ ਮਾਂ ਸੱਸ ਉਦਾਂ ਦੀ ਆ। ਮੈਂ ਤੇ ਸਾਰਾ ਕੁਝ ਰਾਤ ਦਿਨ ਸੋਚਦੀ ਰਹਿਨੀ ਆ, ਐਵੇਂ ਤਾਂ ਨਹੀਂ ਮੈਂ ਦਿਮਾਗ ਆਪਣਾ ਲੜਾਉਂਦੀ ਰਹਿੰਦੀ ਵੀ ਕੀ ਬਣੂ ਉਹਨਾਂ ਦੇ ਘਰ।
ਕਿਤੇ ਨਹੀਂ ਕੁਛ ਵੀ ਉੱਥੇ ਹੋ ਚੱਲਿਆ, ਕਿਤੇ ਬੰਬ ਨਹੀਂ ਡਿੱਗ ਚੱਲਿਆ। ਤੇ ਬਾਕੀ ਤੁਸੀਂ ਇੱਕ ਗੱਲ ਸ- ਕੀਤੀ ਮੈਂ ਨਾ ਕੋਈ ਸਲਾਹ ਨਹੀਂ ਕੀਤੀ ਵੀ ਆਪਣੀ ਧੀ ਨੂੰ ਪੁੱਛਣਾ ਫੋਨ ਕਰਕੇ ਵੀ ਮੈਂ ਉੱਧਰ ਜਾਣਾ ਵਾ। ਤੂੰ ਤਾਂ ਮੇਰੇ ਨਾਲ ਸਲਾਹ ਕਰਨੀ ਜ਼ਰੂਰੀ ਨਹੀਂ ਸਮਝੀ, ਆਪਣੀ ਸਗੀ ਧੀ ਨਾਲ ਨਹੀਂ ਕੀਤੀ।
ਮੈਨੂੰ ਕਵਲ ਪਤਾ ਵਾ ਤੂੰ ਕਵਲ ਦੀ ਬੋਲੀ ਬੋਲਣ ਡਈ, ਕਵਲ ਨੇ ਤੈਨੂੰ ਸਾਰਾ ਕੁਝ ਪੜਾਇਆ ਵਾ ਤੇ ਤਾਂ ਹੀ ਤੂੰ ਏਦਾਂ ਕਰਨ ਡਈ ਮੇਰੇ ਨਾਲ, ਤੂੰ ਤੇ ਕਦੀ ਗਰਮ ਹੋਈ ਨਹੀਂ ਸੀ।
ਮੈਂ ਕਵਲ ਦੀ ਬੋਲੀ ਨਹੀਂ ਬੋਲਣ ਦੀ, ਨਾ ਮੈਨੂੰ ਕਵਲ ਨੇ ਕਿਹਾ ਹੀ ਆ ਕੁਛ ਚੰਗਾ।
ਕਵਲ ਦੀ ਮਾਂ ਤੇ ਕਵਲ ਦੋਵੇਂ ਇੱਕੋ ਜਿਹੀਆਂ ਵਾ ਤੇ ਕਵਲ ਨੇ ਗਾੜੀ ਸਾਰਾ ਕੁਝ ਤੈਨੂੰ ਪੜਾਇਆ ਵਾ, ਸਾਰਾ ਮੈਨੂੰ ਪਤਾ ਵਾ ਜੋ ਕੁਝ ਕਵਲ ਤੇਰੇ ਨਾਲ ਫੋਨ ਤੇ ਕਰਦੀ ਆ, ਤੇ ਮੈਂ ਉਦਾਂ ਹੀ ਚੁੱਪ ਕਰ ਰਹਿੰਦੀ ਵੀ ਚੱਲ ਕੋਈ ਗੱਲ ਨਹੀਂ, ਆ ਵੀ ਟਾਈਮ ਲੰਘ ਜੇ, ਆ ਵੀ ਲੰਘ ਜੇ।
ਕੀ ਮੇਰੇ ਨਾਲ ਕਵਲ ਫੋਨ ਤੇ ਕਰਦੀ ਆ? ਕੀ ਤੂੰ ਮੇਰੀਆਂ ਗੱਲਾਂ ਸੁਣੀ ਕਵਲ ਨੂੰ ਫੋਨ ਤੇ ਕਰਦੀ ਨੂੰ?
ਤੇ ਫੇਰ ਤੂੰ ਤਾਂ ਹੀ ਆਈ, ਨਹੀਂ ਤੇ ਤੂੰ ਕਿੱਥੋਂ ਆਉਣਾ, ਤੂੰ ਤੇ ਕਦੀ ਆਈਓ ਨਾ।
ਤੇ ਮੈਂ ਆ ਨਹੀਂ ਸਕਦੀ? ਮੈਂ ਆਪਣੇ ਘਰ ਦਿਨੇ ਆਵਾਂ ਰਾਤ ਆਵਾਂ।
ਵੇਖਾਂ ਕੱਲ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ, ਉਹਦੇ ਤੂੰ ਮਾਂ ਨੂੰ ਹੀ ਮੱਤਾਂ ਦੇਣ ਡਿਆ ਪਈ ਆ।
ਤੇ ਜਾਣਾ ਤਾਂ ਮੰਮੀ ਤੂੰ ਮੇਰੀ ਰਿਸ਼ਤੇਦਾਰੀ ਤੋਂ ਸਹੁਰਿਆਂ ਦੀ, ਜਾਣਾ ਤਾਂ ਮੇਰੇ ਮੂੰਹ ਨੂੰ ਹੀ ਨਾ।
ਜਦੋਂ ਰਿਸ਼ਤੇਦਾਰੀਆਂ ਬਣ ਜਾਣ ਨਾ ਉਦੋਂ ਨਹੀਂ ਵੇਖੀਦਾ ਹੁੰਦਾ ਤੇਰੀ ਰਿਸ਼ਤੇਦਾਰੀ ਤੇ ਮੇਰੀ ਰਿਸ਼ਤੇਦਾਰੀ, ਮੈਂ ਤੈਨੂੰ ਦੱਸਦਾ ਉਦੋਂ ਜੇ ਕੋਈ ਕਵੇ ਤੇ ਫਿਰ ਚੱਲ ਜਾਈਦਾ ਹੁੰਦਾ ਧੀਏ, ਇਹੋ ਜਿਹੇ ਕੰਮ ਨਹੀਂ ਕਰੀਦੇ।
ਚੱਲ ਠੀਕ ਆ ਫਿਰ ਮੰਮੀ, ਮੈਂ ਫਿਰ ਜਾਨੀ ਆ।
ਹੁਣ ਤੂੰ ਘੁੱਟ ਚਾਹ ਪੀ ਕੇ ਜਾਵੀਂ ਕਿ ਵੱਡੀ ਤੂੰ ਕਾਹਲੀ ਹੁਣ?
ਚਾਹ ਤੂੰ ਬਥੇਰੀ ਮੈਨੂੰ ਪਿਆਰ ਦੀ, ਚਾਹ ਹੀ ਪਿਆਦੀ ਤੂੰ।
ਹੱਦ ਹੋ ਗਈ ਹੈ ਚੰਦਰੀ ਵਾਲੀ, ਮੇਰੀ ਧੀ ਕਦੀ ਨਹੀਂ ਅੱਜ ਦੇ ਦਿਨਾਂ ਸੀ ਤਾਂ ਮੇਰੇ ਨਾਲ ਉੱਚੀ ਬੋਲੀ ਤੇ ਅੱਜ ਕਿੰਨਾ ਖੱਪ ਖਪਾ ਕੇ ਗਈ ਆ। ਤੇ ਮੇਰੇ ਮਨ ਦੇ ਵਿੱਚ ਨਾ ਬੜਾ ਹੋਰ ਤਰ੍ਹਾਂ ਹੀ ਹੋਣ ਡਿਆ ਵਾ ਕਿ ਮੇਰੀ ਧੀ ਚਾਹ ਵੀ ਨਹੀਂ ਪੀ ਕੇ ਗਈ। ਤੇ ਪਰ ਨਾ ਕੋਈ ਨਹੀਂ, ਇਹਨੂੰ ਤੇ ਹੁਣ ਮੈਂ ਦੱਸਦੀ ਆ ਨਾ, ਮਿੰਟ ਮਿੰਟ ਬਾਅਦ ਉਹਨੂੰ ਫੋਨ ਲਾ ਲਾ ਕੇ ਤੇ ਪਤਾ ਨਹੀਂ ਇਹਨੂੰ ਵਿੱਚ ਇਹਨੂੰ ਕੀ ਕਿਹਾ ਕੀ ਨਹੀਂ ਤੇ ਉਹ ਕੀ ਆਂਦੇ ਹੋਣਗੇ। ਇਹਨਾਂ ਸ਼ੁਕਰ ਵਾ ਵੀ ਪ੍ਰਾਹੁਣਾ ਬਾਹਰ ਬੈਠਾ ਰਿਹਾ, ਤੇ ਜੇ ਪ੍ਰਾਹੁਣਾ ਵਿੱਚ ਬੋਲਦਾ ਤੇ ਮੇਰੀ ਕੀ ਇੱਜ਼ਤ ਰਹਿਣੀ। ਤੇ ਪਰ ਕਵਲ ਦਾ ਤੇ ਹੁਣ ਮੈਂ ਮਗਰੋਂ ਇੱਕ ਵਾਰੀ ਜਰਾ ਕੁ ਕਵਲ ਦੀ ਭੂਤ ਨਹੀਂ ਸਵਾਰਦੀ ਇੱਕ ਵਾਰੀ ਵੀ ਕਿਉਂ ਉਹਨੂੰ ਮੇਰੀ ਧੀ ਨੂੰ ਇਹਨੇ ਇੰਨੀਆਂ ਗੱਲਾਂ ਦੱਸੀਆਂ। ਤੇ ਪਰ ਮੈਨੂੰ ਗੁੱਸਾ ਚੜ ਚੜ ਇੰਨਾ ਜਾਣ ਡਿਆ ਵਾ, ਅਜੇ ਕੰਟਰੋਲ ਨਹੀਂ ਹੋਣ ਡਿਆ ਨਾ ਮੇਰੇ ਕੋਲ ਹੁਣ ਬਰਦਾਸ਼ਤ ਹੀ ਹੋਣਾ ਵਾ।
ਚੱਲ ਠੀਕ ਆ ਬਹੂ, ਅਸੀਂ ਹੁਣ ਜਾਂਦੇ ਆ, ਮੰਮੀ ਨੂੰ ਮੈਂ ਦਿੱਤਾ ਸਮਝਾ, ਠੀਕ ਆ?
ਨਹੀਂ ਦੀਦੀ, ਚਾਹ ਪੀ ਕੇ ਜਾਇਓ ਵੀ।
ਨਹੀਂ ਚਾਹ ਨਹੀਂ ਪੀਣੀ ਬਾਊ, ਤੈਨੂੰ ਪਤਾ ਹੀ ਫਿਰ ਉੱਧਰ ਵੀ ਜਾਣਾ ਵਾ ਤੇ ਉੱਧਰ ਦੀ ਵੀ ਰੋਜ਼ ਦਿਹਾੜੀ ਲੜਾਈ ਜਿਹੜੀ ਕਿਚ ਕਿਚ ਉਹ ਮੁਕਾਈਏ, ਕਿਸੇ ਬੰਨੇ ਗੱਲ ਆਈਏ। ਹੁਣ ਅਸੀਂ ਵੀ ਰੋਜ਼ ਦਿਹਾੜੀ ਘਰੋਂ ਨਿਕਲਿਆ ਨੀ ਜਾਂਦਾ, ਅਸੀਂ ਵੀ ਤੈਨੂੰ ਪਤਾ ਨਿਆਣਿਆਂ ਵਾਲੇ ਆ, ਰੋਜ਼ ਦਿਹਾੜੀ ਨਹੀਂ ਆਇਆ ਜਾਂਦਾ ਹੈਗਾ।
ਹੁਣ ਓਦਾਂ ਮੰਮੀ ਮੰਨ ਗਏ ਆ ਵੀ ਨਹੀਂ ਜਾਂਦੇ?
ਹੁਣ ਤੇ ਕਹਿੰਦੇ ਨਹੀਂ ਕਰਦੇ, ਚੱਲ ਜੇ ਕਰੂ ਕੋਈ ਗੱਲਬਾਤ ਤੇ ਕੋਈ ਗੱਲ ਨਹੀਂ, ਪੁੱਛ ਲਾਂਗੇ ਫਿਰ।
ਆਹੋ, ਹੁਣ ਮੈਨੂੰ ਤੇ ਇਹੋ ਹੀ ਆ ਨਾ ਕਿ ਦੀਦੀ ਸਾਂਝੀ ਜੀ ਰਿਸ਼ਤੇਦਾਰੀ ਚੰਗੇ ਨਹੀਂ ਲੱਗੀਦਾ ਵੀ।
ਹੁਣ ਜੇ ਕਹੂਗੀ ਵੀ ਨਾ ਕਹੋ ਤੇ ਤੂੰ ਨਾ ਮੇਰਾ ਬਾਊ ਕੁਛ ਵੀ ਬੋਲੀ, ਠੀਕ ਆ?
ਨਹੀਂ ਨਹੀਂ, ਮੈਂ ਤੇ ਅੱਗੇ ਵੀ ਨਹੀਂ ਤੁਹਾਨੂੰ ਪਤਾ ਬੋਲਦੀ, ਮੈਂ ਤੁਹਾਡੇ ਸਾਹਮਣੇ ਕਦੀ ਬੋਲੀ, ਕਦੀ ਉਨੀ ਇੱਕੀ ਨਹੀਂ ਕੀਤੀ ਵੀ।
ਚੱਲ ਠੀਕ ਆ ਬਾਊ, ਕਵੇਲਾ ਹੋਣ ਡਿਆ, ਆਪਾਂ ਜਾਈਏ, ਠੀਕ ਆ?
ਠੀਕ ਆ ਦੀਦੀ।
ਧਿਆਨ ਰੱਖੀ ਆਪਣਾ ਹੁਣ।
ਚੰਗਾ।
ਪਾਪਾ ਜੀ।
ਆਜੋ ਸਰਪੰਚ ਸਾਹਿਬ।
ਆਏ ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਡੀਕਣ ਡਏ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਹਾਲ ਚਾਲ ਸਾਡੇ ਕਾਹਦੇ ਆ, ਘੜੀਆਂ ਹੀ ਕੱਢਣ ਡਏ ਆ, ਟਾਈਮ ਪਾਸ ਹੀ ਕਰਨ ਡਏ ਆ।
ਹਾਂਜੀ,
ਚਲੋ ਆ ਜਾਓ ਉੱਥੇ ਅੰਦਰ, ਉੱਥੇ ਦੱਸਦੇ ਆ ਹਾਲ ਚਾਲ।
ਚਲੋ।
ਆ ਜਾਓ।
ਹਾਂਜੀ ਬਾਪੂ ਜੀ, ਕਿੱਦਾਂ ਹੋਣੀ ਚਾਹੀਦੀ ਆ? ਮਤਲਬ ਪਹਿਲਾਂ ਤੁਸੀਂ ਆਪਣੀ ਸਾਰੀ ਗੱਲਬਾਤ ਦੱਸੋ ਤੇ ਫਿਰ ਉਹਨਾਂ ਦੀ ਵੀ ਸੁਣਾਂਗੇ। ਤੇ ਕੋਈ ਵੀ ਮਤਲਬ ਨਾ ਤੁਹਾਡੇ ਨਾਲ ਬੇਇਨਸਾਫੀ ਹੋਣੀ ਚਾਹੀਦੀ ਆ ਤੇ ਪੰਚਾਇਤ ਦੇ ਵਿੱਚ ਨਾ ਉਹਨਾਂ ਨਾਲ ਹੀ ਕੋਈ ਹੋਣੀ ਚਾਹੀਦੀ ਆ। ਤੁਸੀਂ ਦੱਸੋ ਪਹਿਲਾਂ ਆਪਣੀ ਗੱਲ ਸਾਰੀ, ਤੁਸੀਂ ਮੈਨੂੰ ਦੱਸੋ ਇੱਕ ਵਾਰੀ।
ਸਰਪੰਚ ਸਾਹਿਬ, ਜਿਹੜੀ ਜ਼ਮੀਨ ਵਾ ਨਾ, ਉਹ ਤੇ ਜਿੰਨਾ ਚਿਰ ਮੈਂ ਜੀਣਾ ਉਹਦੇ ਵਿੱਚੋਂ ਤਾਂ ਨਹੀਂ ਉਹ ਦੇਣਾ ਮਰਲਾ ਵੀ।
ਹਾਂਜੀ। ਅੱਛਾ ਜੀ।
ਦੂਜੀ ਰਹੀ ਗੱਲ, ਉਹ ਮੇਜਰ ਨੌਕਰੀ ਤੇ ਆ, ਮੈਂ ਉਹਦੇ ਚੋਂ ਇੱਕ ਰੁਪਈਆ ਨਹੀਂ ਗਾ ਲੈਣਾ, ਉਹ ਆਪਣੇ ਖਾਣ ਹੰਡਾਉਣ ਜੋ ਮਰਜ਼ੀ ਕਰਨ।
ਹਾਂਜੀ, ਠੀਕ ਹੈ ਜੀ।
ਬਾਕੀ ਜਿਹੜਾ ਤੂੰ ਸਲਾਹ ਨੂੰ ਪਾਇਆ ਵਾ, ਉਹ ਵੀ ਆਪਾਂ ਨਹੀਂ ਉਹਦੇ ਵੱਲ ਵੇਖਦੇ, ਜੋ ਮਰਜ਼ੀ ਉਹਨੂੰ ਵੀ ਕਰਨ। ਪਰ ਇੱਕੋ ਗੱਲ ਵਾ ਵੀ ਮੁੰਡੇ ਨੂੰ ਨਾ ਸਾਡੇ ਹੁੰਦਿਆਂ ਮੰਦੀ ਚੰਗੀ ਆਖਿਆ ਕਰ। ਜੇ ਸਾਨੂੰ ਜਦੋਂ ਉਹਨੂੰ ਮੰਦਾ ਚੰਗਾ ਬੋਲਦੀ, ਮਾਰਦੀ ਕੁੱਟਦੀ ਆ, ਉਦੋਂ ਸਾਡੀ ਜਾਨ ਨਿਕਲਦੀ ਓ। ਕਿ ਇਹ ਹੈ ਇਹ ਗੱਲ ਦਾ ਹੀ ਆ ਜ਼ਿਆਦਾ ਸਾਨੂੰ ਕਲਾ ਨਹੀਂ ਚਾਹੀਦੀ, ਸਾਨੂੰ ਇਹੋ ਚਾਹੀਦਾ ਵੀ ਘਰ ਦੇ ਵਿੱਚ ਸ਼ਾਂਤੀ ਰਵੇ। ਤੇ ਉਹ ਆਪਣਾ ਕਰੀ ਕਰੀ ਜਾਣ ਤਾਂ ਅਸੀਂ ਆਪਣਾ ਕਰੀ ਜਾਂਦੇ ਹਾਂ।
ਬਸ ਫਿਰ ਠੀਕ ਆ। ਕਲਾ ਤੇ ਤੁਹਾਡੀ ਬਹੁਤੀ ਕਿਸੇ ਗੱਲ ਦੀ ਨਹੀਂ ਆ, ਜ਼ਮੀਨ ਜਾਇਦਾਦ ਦੀ ਗੱਲ ਆ, ਉਹ ਤੁਸੀਂ ਕਹਿੰਦੇ ਆ ਵੀ ਅਸੀਂ ਦੇਣੀ ਨਹੀਂ ਆ। ਉਹਦਾ ਇਹ ਆ ਵੀ ਤੁਹਾਨੂੰ ਸੌ ਥਾਂ ਲੋੜ ਪੈਂਦੀ ਆ, ਹਨਾ, ਤੁਹਾਡੀ ਵੀ ਰਿਸ਼ਤੇਦਾਰੀ ਆ। ਤੇ ਬਾਕੀ ਰਹਿੰਦੀ ਗੱਲ ਘਰ ਦੀ ਆ, ਘਰ ਦਾ ਤੁਸੀਂ ਦੱਸੋ ਵੀ ਘਰ ਦਾ ਕੀ ਹੋਣਾ ਚਾਹੀਦਾ ਵਾ?
ਘਰ ਦਾ ਵੀ ਕਰਨਾ ਵਾ, ਜਿੱਥੇ ਅਸੀਂ ਰਹਿਣ ਡਏ ਉੱਥੇ ਉਹ ਉਹ ਵੀ ਰਹੀ ਜਾਏ। ਗੱਲ ਤੇ ਮੁੱਕਦੀ ਹੈ ਇਹ ਵੀ ਉਹ ਹੁਣ ਬਜ਼ੁਰਗ ਹੋਈ, ਉਹਦੇ ਕੋਲ ਸਾਫ਼ ਸਫਾਈ ਨਹੀਂ ਹੋਣੀ, ਇਹ ਉਹਨੂੰ ਕਰਨੀ ਪੈਣੀ ਆ।
ਤੇ ਜੇ ਸਾਫ਼ ਸਫਾਈ ਦੀ ਲੜਾਈ ਆ ਤੁਹਾਡੇ ਘਰ ਵਿੱਚ ਤੇ ਤੁਸੀਂ ਕੋਈ ਕੰਮ ਵਾਲੀ ਰੱਖ ਲਓ, ਲੜਾਈ ਤੇ ਮੁਕਾਓ ਆਪਣੇ ਘਰ ਦੀ।
ਸਰਪੰਚ ਸਾਹਿਬ, ਤੁਸੀਂ ਤੇ ਸਹੀ ਨਾ ਕਹਿਤਾ ਵੀ ਕੰਮ ਵਾਲੀ ਰੱਖ ਲਓ।
ਹਾਂਜੀ,
ਕੀ ਗੱਲ ਉਹ ਮਾੜੀ ਲਿੱਸੀ ਆ ਵੀ ਉਹ ਸਾਫ ਸਫਾਈਆਂ ਨਹੀਂ ਕਰ ਸਕਦੀ? ਚੰਗਾ ਖਾਂਦੀ, ਚੰਗਾ ਹੰਡਾਉਂਦੀ ਆ, ਤੇ ਕੰਮ ਵਾਲੀ ਉਹਨੂੰ ਰੱਖ ਕੇ ਦਈਏ। ਜੇ ਉਹਨੂੰ ਜ਼ਿਆਦਾ ਹੀ ਸਾਡੇ ਲੀੜਿਆਂ 'ਚ ਮੁਸ਼ਕ ਆਉਂਦੀ ਆ ਨਾ, ਤੇ ਅਸੀਂ ਆਪੇ ਆਪਣੇ ਲੀੜੇ ਧੋ ਲਿਆ ਕਰਾਂਗੇ, ਤੇ ਸਾਡੇ ਕੋਲ ਤਾਂ ਨਹੀਂ ਉਹ ਕੰਮ ਵਾਲੀ ਰੱਖੀ ਜਾਂਦੀ, ਉਹਨੇ ਰੱਖਣੀ ਤੇ ਰੱਖ ਲਓ।
ਵੇਖਾਂ ਮਾਤਾ ਦੇ ਕੰਮ, ਆਂਦੀ ਇੱਕ ਕਮਰਾ ਦੇਣਾ। ਮੈਂ ਕਿਉਂ ਲਵਾਂ ਇੱਕ ਕਮਰਾ? ਮੈਂ ਤੇ ਸਾਰੀ ਕੋਠੀ ਦੀ ਮਾਲਕ ਵਾਂ ਤੇ ਮੇਰਾ ਜਦੋਂ ਭੈਣ ਭਰਾ ਹੋਊਗਾ, ਮੈਂ ਇੱਕ ਕਮਰੇ 'ਚ ਮੈਂ ਬਹੂੰ ਤਾਂ ਉਹਨਾਂ ਨੂੰ ਬਿਠਾਉਂਗੀ। ਮਾਤਾ ਸਾਰੀ ਕੋਠੀ ਤੇ ਕਬਜ਼ਾ ਕਰੂੰਗੀ, ਤੂੰ ਜਾਏਂਗੀ ਉਧਰ ਵਾਲੀ ਹਵੇਲੀ ਵਾਲੇ ਕਮਰੇ 'ਚ।
ਕੋਈ ਗੱਲ ਨਹੀਂ ਮਾਤਾ ਜੀ, ਤੁਹਾਡਾ ਇਹ ਵੀ ਹੱਲ ਕਰ ਦਿੰਨੇ ਆ ਵੀ ਜਿਹੜਾ ਕਮਰਾ ਉਹਨਾਂ ਰੱਖਣਾ ਉਹ ਰੱਖ ਲੈਣ, ਜਿਹੜਾ ਤੁਸੀਂ ਰੱਖਣਾ ਤੁਸੀਂ ਰੱਖ ਲਓ, ਤੇ ਆਪਣੇ ਆਪਣੇ ਕਮਰੇ ਦੀ ਸਫਾਈ ਕਰ ਲਿਆ ਕਰੋ। ਜੇ ਨਹੀਂ ਆ ਬਹੁਤੀ ਗੱਲ ਵਾ ਤੇ ਇੱਕ ਦਿਨ ਤੁਸੀਂ ਕਰ ਦਿਆ ਕਰੋ, ਇੱਕ ਦਿਨ ਉਹ ਕਰ ਲਿਆ ਕਰਨ, ਪਰ ਆਪਣੇ ਘਰ ਵਿੱਚੋਂ ਕਿਸੇ ਵੀ ਤਰ੍ਹਾਂ ਕਲੇਸ਼ ਮੁਕਾਓ।
ਚਲੋ ਸਰਪੰਚ ਸਾਹਿਬ, ਤੁਹਾਡੀ ਗੱਲ ਹਾਵੀ ਮੰਨਣ ਵਾਲੀ ਆ।
ਇਹੋ ਵੀ ਇਹਨਾਂ ਦੀ ਜਿਹੜੀ ਆ ਲੜਾਈ ਕਲਾ ਜਿਹੜੀ ਉਹ ਬਿਲਕੁਲ ਮੁੱਕ ਜਵੇ ਤੇ ਘਰ 'ਚ ਕਿਤੇ ਸੁੱਖ ਹੋਵੇ, ਅਸੀਂ ਵੀ ਸੌਖੇ ਵਸੀਏ।
ਸਿਆਣੇ ਐਵੇਂ ਤੇ ਨਹੀਂ ਕਿਹਾ, ਜੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਏ ਨਾ ਫੇਰ ਹੀ ਬਰਕਤਾਂ ਆਉਂਦੀਆਂ। ਅਸੀਂ ਵੀ ਇਹਨਾਂ ਬਦਲੇ ਟੁੱਟ ਟੁੱਟ ਮਰਨ ਡਏ ਆ, ਅਸੀਂ ਕਿਹਨੂੰ ਦੇਣਾ ਵਾ? ਕੁੜੀ ਵਿਆਹੀ ਤੇ ਉਹ ਆਪਣੇ ਘਰ ਗਈ ਆ, ਅਸੀਂ ਤੇ ਬਾਹਰੋਂ ਤੀਲਾ ਵੀ ਚੁੱਕਦੇ ਆ ਨਾ, ਤੇ ਉਹ ਵੀ ਘਰ ਨੂੰ ਲਿਆਈਦਾ, ਉਹ ਕਿਹਦੇ ਵਾਸਤੇ ਲਿਆਈਦਾ ਵਾ?
ਲੈ ਆ ਗਏ ਮੇਰੇ ਭਰਾ ਭਰਜਾਈ। ਇਹਨਾਂ ਨੂੰ ਕਹਿੰਨੀ ਆ ਵੀ ਹੁਣ ਨਾ ਸਾਰੀ ਗੱਲ ਮੇਰੇ ਵੱਲ ਦੀ ਕਰਿਓ। ਮੈਂ ਸਰਪੰਚ ਨੂੰ ਕੀ ਜਾਣਦੀ ਆ, ਸਰਪੰਚ ਤਾਂ ਉਹਨਾਂ ਦੀ ਉਂਗਲਾਂ ਤੇ ਨੱਚਦਾ। ਮ- ਜਿੱਦਾਂ ਮੰਮੀ ਹੁਣਾਂ ਨੇ ਕਹਿਤਾ ਉਦਾਂ ਉਦਾਂ ਹੀ ਕਰੀ ਜਾਣਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਆ?
ਠੀਕ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਹੋਰ ਹਾਂਜੀ, ਠੀਕ ਠਾਕ, ਵਧੀਆ।
ਹੋਰ ਠੀਕ ਠਾਕ ਜੀ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਨਾ ਇਸ ਕਰਕੇ ਸੱਦਿਆ ਵਾ ਵੀ ਮੇਰੇ ਵੱਲ ਦੀ ਗੱਲ ਕਰਿਓ, ਮੰਮੀ ਹੁਣਾਂ ਵੱਲ ਦੀ ਨਾ ਕਰੀ। ਤੇ ਮੈਨੂੰ ਜੋ ਵੀ ਮੇਰਾ ਹੱਕ ਬਣਦਾ ਮੈਨੂੰ ਅੱਜ ਦਵਾ ਕੇ ਜਾਈ। ਮੇਰਾ ਇਹਨਾਂ ਨੇ ਬਹੁਤ ਜੀਣਾ ਹਰਾਮ ਕੀਤਾ ਈ ਇਹਨਾਂ ਨੇ।
ਕੋਈ ਗੱਲ ਨਹੀਂ, ਤੁਸੀਂ ਫਿਕਰ ਕਾਹਤੋਂ ਕਰਦੇ, ਅਸੀਂ ਤੁਹਾਡੇ ਵੱਲ ਦੀ ਗੱਲ ਕਰਾਂਗੇ ਜੇ ਅਸੀਂ ਆਏ ਆ ਤੇ।
ਮੈਂ ਇਸੇ ਕਰਕੇ ਵੀਰ ਤੁਹਾਨੂੰ ਫੋਨ ਕੀਤਾ ਸੀ ਕਿ ਤੁਸੀਂ ਨਿਬੇੜੋਗੇ ਤੇ ਫੇਰ ਗੱਲ ਨਿਬੜਨੀ ਆ। ਇਹ ਜਿਹੜਾ ਸਰਪੰਚ ਵੀ ਆ ਨਾ, ਉਹ ਵੀ ਇਹਨਾਂ ਦੀ ਉਂਗਲਾਂ ਤੇ ਨੱਚਦਾ ਵਾ, ਉਹਦੀ ਸੁਣਦਾ, ਮੇਰੀ ਤਾਂ ਕੋਈ ਸੁਣੀ ਹੀ ਨਹੀਂ ਕੋਈ ਵੀ ਉਹਨਾਂ ਨੇ।
ਕੋਈ ਗੱਲ ਨਹੀਂ, ਜਿਹੜਾ ਤੁਹਾਡਾ ਹੱਕ ਬਣਦਾ ਨਾ ਉਹ ਤੁਹਾਨੂੰ ਮਿਲੂਗਾ, ਏਦਾਂ ਕਿੱਦਾਂ ਹੋ ਜਾਂਦਾ ਵਾ?
ਕੋਈ ਗੱਲ ਨਹੀਂ ਭੈਣ, ਜਿਹੜਾ ਸਰਪੰਚ ਵਾ ਨਾ ਉਹ ਸਾਰਿਆਂ ਦੀ ਸਾਂਝੀ ਗੱਲ ਕਰਦਾ ਹੁੰਦਾ ਵਾ ਹਮੇਸ਼ਾ ਹੀ ਕਦੇ ਵੀ, ਤੇ ਕੋਈ ਟੈਨਸ਼ਨ ਨਹੀਂ, ਤੁਸੀਂ ਅਸੀਂ ਤੁਹਾਡੇ ਨਾਲ ਹੀ ਆ, ਸਭ ਕੁਝ ਕਰਾਂਗੇ ਤੁਸੀਂ।
ਨਹੀਂ ਉਹ ਤੇ ਚੱਲ ਵੀਰ ਜੀ ਕੋਈ ਗੱਲ ਨਹੀਂ, ਪਰ ਮੈਂ ਕਹਿੰਨੀ ਆ ਵੀ ਮੈਨੂੰ ਇੱਕ ਕਮਰਾ ਨਹੀਂ ਉਹ ਮੈਂ ਲੈਣਾ। ਮੇਰਾ ਪੁੱਤ ਵਿਆਹੁਣ ਵਾਲਾ, ਕੱਲ ਨੂੰ ਮੇਰੇ ਸੌ ਰਿਸ਼ਤੇਦਾਰ ਵਾ। ਇਹਨਾਂ ਦੀ ਕਿਹੜੀ ਗੱਲ ਆ ਬੁੱਢੇ ਬੁੜੀ ਦੀ, ਇਹ ਤੇ ਦੋਵਾਂ ਰੋਟੀਆਂ ਦੇ ਵੰਜਾਰੇ ਆ। ਕੁੜੀ ਤੇ ਇਹਨਾਂ ਨੇ ਆਪਣੀ ਵਿਆਹ ਲਈ ਆ, ਇਹਨਾਂ ਦਾ ਕਾਹਦਾ ਖਰਚਾ? ਮੇਰਾ ਤਾਂ ਸੌ ਥਾਂ ਖਰਚਾ। ਕੱਲ ਨੂੰ ਮੈਂ ਮੁੰਡਾ ਪੜਾਉਣਾ ਵਾ, ਉਹਨੂੰ ਵਿਆਹੁਣਾ ਵੀ ਆ, ਉਹਨੂੰ ਬਾਹਰ ਅੰਦਰ ਵੀ ਘੱਲਣਾ, ਹੁਣ ਇੱਥੇ ਮੈਂ ਵਾਈ ਜੋਗਾ ਥੋੜਾ ਰੱਖ ਛੱਡਣਾ ਵਾ। ਤੇ ਮੈਂ ਏਦਾਂ ਕਰਿਓ ਵੀ ਮੇਰਾ ਹੱਕ ਪੂਰਾ ਮੈਨੂੰ ਦਵਾ ਕੇ ਜਾਇਓ ਤੇ ਸਾਵੀਂ ਮੇਰੇ ਨਾਲ ਗੱਲ ਕਰਨੀ ਓ।
ਕੋਈ ਗੱਲ ਨਹੀਂ ਭੈਣ, ਤੂੰ ਗੱਲ ਤੋਰ, ਤੂੰ ਗੱਲ ਅਸੀਂ ਆਪੇ ਕਰ ਲਾਂਗੇ ਸਾਰੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਤੂੰ।
ਵੇਖ ਕਿੱਦਾਂ ਭਰਾ ਭਰਜਾਈ ਨੂੰ ਪੱਟੀਆਂ ਪੜਾਉਣ ਡਈ ਆ। ਕੋਈ ਗੱਲ ਨਹੀਂ, ਪੜ੍ਹਾ ਲਾ ਤੂੰ ਜਿੰਨੀਆਂ ਪੜਾਉਣੀਆਂ, ਚੱਲਣ ਤੇਰੀਆਂ ਮੰਮੀ ਨਹੀਂ ਦੇਣੀਆਂ। ਜਿਹੜੇ ਸਕੂਲੇ ਤੁਸੀਂ ਪੜ੍ਹਦੇ ਰਹੇ ਨਾ, ਉੱਥੇ ਮੈਂ ਟੀਚਰ ਲੱਗੀ ਰਹੀ ਆ। ਮੈਂ ਵੀ ਕੰਟੋ ਮਾਂ, ਆਪਣੇ ਹੱਥੋਂ ਤੇ ਮੈਂ ਕੁਛ ਨਹੀਂ ਜਾਣ ਦੇਣਾ।
ਟੈਨਸ਼ਨ ਦੇ ਵੀਰ ਮੈਨੂੰ ਹੁਣ ਕੋਈ ਨੀ ਗੀ, ਮੇਰਾ ਭਰਾ ਭਰਜਾਈ ਆ ਗਏ ਆ ਤੇ ਏਦਾਂ ਕਰਾਂਗੇ, ਇਹਨਾਂ ਨੂੰ ਅੱਧਾ ਕੁ ਕਿੱਲਾ ਦੇ ਛੱਡਾਂਗੇ, ਇਹਨਾਂ ਅੱਧੇ ਕਿੱਲੇ ਤੇ ਆਪੇ ਗੁਜ਼ਾਰਾ ਕਰ ਲੈਣਗੇ।
ਨਹੀਂ ਉਹ ਵੀ ਧੀ ਵਾਲੇ ਆ ਦੀਦੀ, ਫਿਰ ਉਹਨਾਂ ਨੂੰ ਚਾਹੀਦਾ ਉਹ ਵੀ ਚੱਲ ਹੁਣ ਵਿਚਾਰੇ ਬੁੱਢੇ ਨਾਲ ਦਵਾਈ ਦਾਰੂ ਸੌ ਖਰਚੇ ਹੁੰਦੇ ਆ ਉਹਨਾਂ ਦੇ ਵੀ, ਏਦਾਂ ਥੋੜਾ ਜੋ ਉਹਨਾਂ ਦਾ ਬਣਦਾ ਉਹ ਤਾਂ ਉਹਨਾਂ ਨੂੰ ਦੇਣਾ ਹੀ ਪੈਣਾ ਵਾ।
ਤੂੰ ਚੁੱਪ ਕਰਕੇ ਬਹਿ ਜਾ, ਅਸੀਂ ਸਾਡੀ ਭੈਣ ਭਰਾਵਾਂ ਦੀ ਗੱਲ ਅਸੀਂ ਆਪੇ ਕਰ ਲਾਂਗੇ ਜੋ ਵੀ ਗੱਲਬਾਤ ਕਰਨੀ ਆ। ਇਹ ਨਾ ਹੋਵੇ ਤੂੰ ਜਾ ਘਰ ਜਾ ਕੇ ਤੇ ਮੋੜ ਤੱਤੇ ਕਰਾ ਲਈ ਕਿਤੇ।
ਚੱਲ ਠੀਕ ਆ ਬਾਬਾ, ਮੈਂ ਨਹੀਂ ਬੋਲਦੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ ਦੋਵਾਂ ਭੈਣ ਭਰਾਵਾਂ ਨੂੰ ਕਰੀ ਜਾਓ, ਮੈਂ ਤਾਂ ਫਿਰ ਐਵੇਂ ਨਾਲ ਬਹਿ ਨਹੀਂ ਆਈ ਮੂਰਤੀ ਇੱਥੇ।
ਨੀ ਮੂਰਤੀ ਕਾਹਦੀ ਆ, ਇਹਨਾਂ ਨੂੰ ਵੀ ਨਹੁੰ ਚੰਗੀ ਮਿਲ ਗਈ, ਇਹ ਵੀ ਤਾਂ ਹੀ ਮੇਰੇ ਦੁਆਲੇ ਹੋਏ।
ਤੇ ਮੋਰ
ਚੱਲ ਆਓਗਾ ਤੁਸੀਂ ਕਾਹਦਾ ਇੱਥੇ ਝੱਜ ਰੌਲਾ ਪਾ ਲਿਆ, ਆਜੋ ਬੈਨੇ ਇੱਕ ਅੰਦਰ ਜਾ ਕੇ ਗੱਲ ਕਰਦੇ ਜਿਹੜੀ।
ਸੁਣਨੀ ਵੱਡੀਆਂ ਚਲਾ ਕੇ, ਮੈਨੂੰ ਤਾਂ ਤੇਰੇ ਤੇ ਇੰਨਾ ਗੁੱਸਾ ਚੜ ਚੜ ਜਾਣ ਡਿਆ ਵਾ ਤੇ ਮੇਰੇ ਕੋਲ ਤਾਂ ਕੰਟਰੋਲ ਨਹੀਂ ਹੋਣ ਡਿਆ। ਤੂੰ ਚੁੱਕ ਕੇ ਮੇਰੀ ਧੀ ਨੂੰ ਫੋਨ ਲਾਤਾ। ਤੂੰ ਹੋਵੇਂ ਕੌਣ ਮੇਰੀ ਧੀ ਨੂੰ ਫੋਨ ਲਾਉਣ ਵਾਲੀ? ਮੇਰੀ ਧੀ ਤੇ ਅੱਜ ਦੇ ਦਿਨਾਂ ਸੀ ਤਾਂ ਮੇਰੇ ਨਾਲ ਵੱਧ ਘੱਟ ਬੋਲੀ ਨਹੀਂ ਜਿੰਨਾ ਹੁਣ ਬੋਲ ਕੇ ਗਈ ਆ। ਤੇ ਸਾਡੀਆਂ ਤੇ ਮਾਵਾਂ ਧੀਆਂ ਦੀ ਬੇਇਤਫਾਕੀ ਪਾਈ ਨਾ ਤੂੰ ਮੀਸਣੀਏ ਜਿਗੇ।
ਮੰਮੀ ਜੀ, ਮੈਂ ਕਾਹਦੀ ਤੁਹਾਡੀ ਬੇਇਤਫਾਕੀ ਪਾਈ ਆ? ਤੇ ਨਾਲੇ ਹਾਂ ਜਿਹੜੀ ਤੁਸੀਂ ਗੱਲ ਕਰਨ ਡਏ ਆ ਕਿ ਤੂੰ ਹੁੰਨੀ ਕੌਣ ਵਾ, ਮੈਂ ਇਸ ਘਰ ਦੀ ਨੂੰਹ ਵਾਂ ਤੇ ਦੀਦੀ ਮੇਰੇ ਨਾ ਭੈਣਾਂ ਵਰਗੇ ਆ। ਜੇ ਮੇਰੇ ਉਹ ਘਰ ਵਾਲੇ ਦੀ ਭੈਣ ਵਾ ਤੇ ਮੇਰੀ ਵੀ ਉਹ ਭੈਣ ਵਾ। ਮੈਂ ਉਹਨਾਂ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਸਕਦੀ ਆ।
ਦੀਦੀ ਤੇਰੀ ਕੀ ਲੱਗਦੀ ਆ? ਦੀਦੀ ਮੇਰੀ ਧੀ ਆ ਤੇ ਬਾਅਦ ਚ ਤੇਰੀ ਦੀਦੀ ਬਣੀ ਆ। ਦੀਦੀ ਅੱਜ ਦੱਸਣ ਡੈ ਪਈ ਆ ਤੂੰ ਮੈਨੂੰ। ਆਪਣੀ ਮਾਂ ਵੱਲ ਝਾਤੀ ਮਾਰ, ਉੱਥੇ ਮਾਂ ਤੇਰੀ ਰਾਜ ਦੇ ਪੈਰ ਨਹੀਂ ਲੱਗਣ ਦਿੰਦੀ ਤੇ ਇੱਥੇ ਤੂੰ ਮੇਰੇ ਪੈਰ ਨਹੀਂ ਲੱਗਣ ਦਿੰਦੀ। ਤੁਹਾਡਾ ਮਾਵਾਂ ਧੀਆਂ ਦਾ ਇਹੋ ਹੀ ਹਾਲ ਵਾ।
ਆਹ ਕਿੱਦਾਂ ਦੀ ਗੱਲ ਕਰਨ ਡੇ ਮੰਮੀ ਜੀ ਤੁਸੀਂ? ਪੇਕਿਆਂ ਦਾ ਕੀ ਮਿਹਣਾ ਮਾਰਨਾ ਹੋਇਆ? ਮੈਂ ਵੀ ਤੁਹਾਨੂੰ ਕਦੀ ਕਿਸੇ ਦਾ ਮਿਹਣਾ ਮਾਰਿਆ ਵਾ? ਮੈਨੂੰ ਤੁਸੀਂ ਜੋ ਮਰਜ਼ੀ ਕਹੋ, ਭਾਵੇਂ ਮੇਰੇ ਸਿਰ 'ਚ ਛਿੱਤਰ ਮਾਰੋ, ਪਰ ਮੇਰੀ ਮਾਂ ਨੂੰ ਮਾੜਾ ਨਾ ਬੋਲਿਆ ਕਰੋ ਵੀ ਉਹ ਨੀ ਮੇਰੇ ਕੋਲ ਸੁਣਿਆ ਜਾਂਦਾ। ਉਹਨਾਂ ਦੇ ਘਰ ਦੀ ਗੱਲ ਵਾ, ਉਹਨਾਂ ਨੂੰ ਆਪੇ ਨਜਿੱਠ ਲੈਣ ਦੋ। ਅਸੀਂ ਕਾਹਤੋਂ ਆਪਣੇ ਘਰ ਕਪੱਤ ਪਾ ਕੇ ਬਹਿਣਾ ਵਾ?
ਵੇਖਾਂ ਤੂੰ ਮੇਰੇ ਨਾਲ ਕਿੱਦਾਂ ਜ਼ਬਾਨ ਲੜਾਉਣ ਡਈ ਆ। ਮੇਰਾ ਤੇ ਦਿਲ ਕਰਨ ਡਿਆ ਵਾ ਜੀਭ ਕੱਢ ਕੇ ਥਿਆਲੀ ਤੇ ਰੱਖਦਾ। ਅਜੇ ਤੈਨੂੰ ਮੈਂ ਬੜੇ ਮੌਕੇ ਦੇਣ ਡਈ ਆ, ਸਮਝ ਜਾ ਸਮਝ ਜਾ, ਇਹ ਨਾ ਹੋਵੇ ਗੁੱਟੋਂ ਫੜ ਕੇ ਤੈਨੂੰ ਬਾਹਰ ਕੱਢਿਆ ਹੋਵੇ।
ਮੰਮੀ ਜੀ, ਮੇਰਾ ਕਿਹੜਾ ਜੀ ਕਰਦਾ ਤੁਹਾਡੇ ਅੱਗੇ ਬੋਲਾਂ ਮੈਂ, ਪਰ ਤੁਸੀਂ ਮੇਰੀ ਗੱਲ ਸਮਝਣ ਹੀ ਨਹੀਂ ਡਏ। ਫਿਰ ਅੱਕ ਕੇ ਮੈਨੂੰ ਅੱਜ ਮਾੜਾ ਜਿਹਾ ਬੋਲਣਾ ਪਿਆ, ਨਹੀਂ ਤੇ ਮੈਂ ਜਿੱਦਣ ਦੀ ਵਿਆਹੀ ਆਈ ਬੋਲੀ ਤੁਹਾਡੇ ਅੱਗੇ? ਜਾਂ ਤੇ ਦੱਸੋ ਵੀ ਮੈਂ ਤੁਹਾਨੂੰ ਕਿਸੇ ਗੱਲ ਦਾ ਜਵਾਬ ਦਿੱਤਾ ਵਾ।
ਕੋਈ ਨੀ, ਹੀਰੇ ਦਾ ਕੰਮ ਬਣ ਗਿਆ ਵਾ ਨਾ, ਹੀਰੇ ਦੀ ਟਿਕਟ ਕਰਾ ਕੇ ਬਾਹਰ ਕਢਾ ਲੈਂਦਾ, ਫੇਰ ਤੈਨੂੰ ਮੈਂ ਦੱਸੂਗੀ।
ਮੰਮੀ ਜੀ, ਜੇ ਮੇਰੀ ਕੋਈ ਗਲਤੀ ਹੋਊਗੀ ਨਾ ਫੇਰ ਤੁਸੀਂ ਮੈਨੂੰ ਜੋ ਮਰਜ਼ੀ ਕਹੋ, ਤੇ ਜੇ ਮੈਂ ਕੋਈ ਗਲਤੀ ਨਾ ਕਰੂੰਗੀ ਤੇ ਤੁਸੀਂ ਕਿੱਦਾਂ ਮੇਰੇ ਦੁਆਲੇ ਹੋ ਜਾਓਗੇ?
ਐ ਤੋਂ ਵੱਡੀਆਂ ਹੋਰ ਗਲਤੀਆਂ ਤੂੰ ਕੀ ਕਰਨੀਆਂ ਵਾ? ਧੀ ਜਵਾਈ ਨੂੰ ਤੇ ਅੱਗੇ ਤੂੰ ਚਿੱਠੇ ਤਾਰ ਦਿੱਤੇ ਆ।
ਹਾਂਜੀ ਬਜ਼ੁਰਗੋ, ਕੀ ਮਸਲਾ ਪਿਆ ਤੁਹਾਡੇ ਘਰ ਦਾ? ਤੇ ਭੈਣ ਜੀ ਤੁਸੀਂ ਵੀ ਦੱਸੋ, ਤੁਸੀਂ ਕਾਹਦੇ ਵਾਸਤੇ ਮਤਲਬ ਘਰ ਦੇ ਵਿੱਚ ਕਲੇਸ਼ ਕਰਦੇ ਆ ਰੋਜ਼ ਦਿਹਾੜੀ, ਤੇ ਤੁਸੀਂ ਦਵਾਈ ਖਾਧੀ ਆ ਤੇ ਇੱਥੇ ਤੱਕ ਤੁਸੀਂ ਗੱਲ ਪਹੁੰਚਾਤੀ ਆ ਤੇ ਸਾਡੇ ਤੱਕ ਪਹੁੰਚੀ ਆ।
ਭਾਜੀ, ਜੇ ਤੁਸੀਂ ਹੁਣ ਆਏ ਜੇ ਨਾ ਤੇ ਹੁਣ ਤੁਸੀਂ ਮੇਰੀਆਂ ਵੀ ਸੁਣ ਲਿਓ ਤੇ ਇਹਨਾਂ ਦੀਆਂ ਵੀ ਸੁਣ ਲਓ।
ਹਾਂਜੀ।
ਪਰ ਇਹ ਆ ਵੀ ਹੱਕ ਦੀ ਹੱਕ ਤੇ ਨਿਹੱਕ ਦੀ ਨਿਹੱਕ ਗੱਲ ਮੁਕਾ ਕੇ ਜਾਇਓ। ਇਹ ਨਾ ਹੋਵੇ ਵੀ ਤੁਸੀਂ ਅੱਜ ਇਹਨਾਂ ਦੇ ਸੋਚੋ ਵੀ ਇਹ ਸਿਆਣੇ ਬਿਆਣੇ ਦੱਸਣ ਡੇ ਆ ਤੇ ਇਹ ਇਕੱਲੀ ਜਨਾਨੀ ਡਈ ਆ ਬੋਲਣ। ਤੇ ਮੈਂ ਜਨਾਨੀ ਵੀ ਬੋਲੂੰਗੀ, ਪਰ ਇਹ ਆ ਵੀ ਇਹਨਾਂ ਨੂੰ ਪੁੱਛੋ ਵੀ ਇਹਨਾਂ ਨੂੰ ਜਿਹੜੀ ਦਵਾਈ ਮੈਂ ਜਿਹੜੀ ਖਾਧੀ ਨਾ, ਇਹਨਾਂ ਦੇ ਸਿਰ ਚੜ ਕੇ ਖਾਧੀ ਆ। ਮੰਮੀ ਨੇ ਮੇਰੇ ਥੱਪੜ ਮਾਰਿਆ ਸੀ, ਇਹਦਾ ਫਰਜ਼ ਹੀ ਮੇਰੇ ਥੱਪੜ ਮਾਰਨ ਦਾ? ਤੁਸੀਂ ਵੀ ਘਰ ਘਰ ਜਾਂਦੇ ਜੇ।
ਨਹੀਂ ਨਹੀਂ, ਇਹਨਾਂ ਦਾ ਵੀ ਫਰਜ਼ ਨਹੀਂ ਹੈਗਾ। ਚਲੋ ਰਲ ਮਿਲ ਕੇ ਰਹਿਣਾ ਚਾਹੀਦਾ। ਚਾਰ ਤੇ ਤੁਸੀਂ ਜੀ ਆ ਤੇ ਇੱਥੇ ਤੱਕ ਤੇ ਗੱਲ ਆਉਣੀ ਨਹੀਂ ਚਾਹੀਦੀ ਜਿੱਥੇ ਤੱਕ ਤੁਸੀਂ ਪਹੁੰਚਾਤੀ ਆ।
ਭਾਜੀ, ਮੇਰੇ ਆਦਮੀ ਦੀ ਕਮਾਈ ਤੇ ਇਹ ਖਾਈ ਡਾਈ ਜਾਂਦੇ ਆ। ਇਹਨਾਂ ਨੂੰ ਪੁੱਛੋ ਵੀ ਇਹਨਾਂ ਬਣਾਇਆ ਕੀ ਆ। ਜਿੰਨਾ ਬਣਾਤਾ ਨਾ, ਪਹਿਲਾਂ ਮੈਂ ਹੀ ਬਣਾ ਲਿਆ। ਇਹ ਮੇਰੇ ਬਣੇ ਬੱਤਰੇ ਤੇ ਬਹਿ ਗਏ ਆ। ਡੈਡੀ ਨੇ, ਮੈਂ ਇਹ ਨਹੀਂ ਕਹਿੰਦੀ ਨਹੀਂ ਕਮਾਈ ਕੀਤੀ, ਕਮਾਈ ਕਰਦੇ ਸੀ, ਪਰ ਹੁਣ ਨਹੀਂ ਸਾਨੂੰ ਪਤਾ ਲੱਗਣ ਦਿੰਦੇ ਵੀ ਫਸਲ ਚੋਂ ਨਾ ਸਾਨੂੰ ਕਦੀ ਕੁਛ ਦਿੱਤਾ ਵਾ ਤੇ ਨਾ ਇਹਨੇ ਕੁਝ ਸਾਨੂੰ ਫੜਾਇਆ ਹੀ ਆ।
ਤੇ ਦੇਣਾ ਵੀ ਨਹੀਂ ਓ, ਤੂੰ ਧਿਆਨ ਵੀ ਨਾ ਰੱਖੀ ਵੀ ਮੈਨੂੰ ਮਿਲੂਗਾ। ਜਿਹੜਾ ਪੈਲੀ ਦੀ ਗੱਲ ਕਰਦੀ ਆ ਨਾ, ਪੈਲੀ ਤੋਂ ਤਾਂ ਤੈਨੂੰ ਇੱਕ ਮਰਲਾ ਵੀ ਨਹੀਂ ਓ ਦੇਣਾ, ਜਿੱਥੇ ਮਰਜ਼ੀ ਜ਼ੋਰ ਲਾ ਲਾ, ਜਿੰਨਾ ਚਿਰ ਅਸੀਂ ਜੀਨੇ ਆ ਨਾ ਤੂੰ ਲੈ ਵੀ ਨਹੀਂ ਸਕਦੀ। ਤੇ ਜਿਹੜੀ ਤੂੰ ਆਨੀ ਨਾ ਮੇਰੇ ਖਸਮ ਦੀ ਕਮਾਈ ਆ, ਉਹ ਅਸੀਂ ਪੈਸੇ ਲਾ ਕੇ ਘੱਲਿਆ, ਤੂੰ ਨਹੀਂ ਘੱਲਿਆ ਵੀ ਤੂੰ ਵਿਆਹੀ ਆਈ ਨੇ ਆਣ ਕੇ ਤੇ ਪੈਸੇ ਲਾਤੇ, ਉਹ ਪਹਿਲਾਂ ਹੀ ਗਿਆ ਸੀਗਾ। ਸੁਣ ਲਓ ਇਹਦੀਆਂ ਗੱਲਾਂ।
ਮੈਂ ਨਹੀਂ ਹੱਦ ਹੀ ਹੋ ਗਈ ਆ ਮੰਮੀ ਵਾਲੀ ਤੇ ਉਹੋ ਜੀ ਭਾਬੀ, ਪਤਾ ਨਹੀਂ ਕਿਹੜਾ ਵੈਰ ਕੱਢਿਆ ਵਾ ਮੇਰੇ ਨਾਲ। ਪਹਿਲਾਂ ਆਪ ਮੈਨੂੰ ਇੰਨਾ ਜਲੀਲ ਕਰਦੇ ਰਹੇ ਆ, ਨੌਕਰਾਣੀ ਬਣਾ ਛੱਡਿਆ ਮੈਨੂੰ ਉੱਥੇ, ਉਦਾਂ ਦਾ ਹੀ ਮੈਨੂੰ ਘਰ ਬਾਹਰ ਲੱਭਦਾ ਵਾ। ਭਲਾ ਭਾਬੀ ਨੂੰ ਪਤਾ ਹੀ ਨਹੀਂ ਸੀ ਕਿ ਮੰਮੀ ਦਾ ਸੁਭਾਅ ਇਦਾਂ ਦਾ ਵਾ? ਮਿਲਦੇ ਵਰਤਦੇ ਹੀ ਪਤਾ ਤੇ ਹੋਊਗਾ ਹੀ ਵੀ ਕਿੰਨੇ ਇਹ ਰੁੱਖੇ ਜਿਹੇ ਸੁਭਾਅ ਦੇ ਆ, ਗੱਲ ਗੱਲ ਤੇ ਮੈਨੂੰ ਮਿਹਣੇ ਮਾਰਦੇ ਰਹਿੰਦੇ ਆ। ਤੇ ਜੇ ਇਹ ਬਾਹਰ ਚਲ ਗਏ, ਮੰਮੀ ਨੇ ਤੇ ਮੇਰਾ ਜੀਣਾ ਹਰਾਮ ਕਰ ਦੇਣਾ ਵਾ। ਅਜੇ ਤੇ ਉਹ ਥੋੜੇ ਦਿਨਾਂ ਲਈ ਗਏ ਆ, ਇਹ ਮੇਰੇ ਨਾਲ ਕਿੰਨਾ ਕੁਛ ਮਗਰੋਂ ਕਰਨ ਡਏ ਆ। ਇਹ ਪੱਕਾ ਚਲ ਗਏ, ਮੇਰਾ ਤੇ ਇੱਥੇ ਰਹਿਣਾ ਔਖਾ ਹੋ ਜਾਣਾ ਵਾ। ਅਭੀ ਦਾ ਸੁਭਾਅ ਨਹੀਂ ਚੰਗਾ, ਉਹ ਵੀ ਹਰ ਵੇਲੇ ਖਿਝਿਆ ਪੈਂਦਾ ਮੈਨੂੰ। ਮਾਂ ਤੇ ਉਹ ਮੈਨੂੰ ਸਮਝਣ ਹੀ ਨਹੀਂ ਡਿਆ ਵੀ। ਏਦਾਂ ਕਰਦੀ ਆ, ਇਹਨਾਂ ਨੂੰ ਫੋਨ ਲਾ ਕੇ ਕਹਿੰਦੀ ਆ ਵੀ ਤੁਸੀਂ ਨਾ ਜਾਓ, ਇੱਥੇ ਹੀ ਨਾ ਥੋੜੀ ਖਾ ਕੇ ਗੁਜ਼ਾਰਾ ਕਰ ਲਾਂਗੇ, ਮੈਂ ਚਾਰ ਨਾ ਖਾ ਕੇ ਗੁਜ਼ਾਰਾ ਕਰ ਲੂੰਗੀ, ਲੀੜਾ ਘਸਿਆ ਪਾਟਾ ਪਾ ਕੇ ਗੁਜ਼ਾਰਾ ਕਰ ਲੂੰਗੀ, ਪਰ ਮੈਂ ਤੁਹਾਡੇ ਬਗੈਰ ਨੀ ਗਾ ਰਹਿਣਾ, ਨਹੀਂ ਤੇ ਮੈਂ ਜ਼ਿਆਦਾ ਹੀ ਔਖੀ ਹੋ ਜਾਣਾ ਵਾ।
ਸਰਪੰਚ ਸਾਹਿਬ, ਤੁਸੀਂ ਇਹਨਾਂ ਦੀ ਗੱਲ ਨਾ ਕਰੋ, ਨਾ ਸੁਣੋ ਇਹਨਾਂ ਦੀ। ਭਈ ਗੱਲ ਤੇ ਇਹ ਆ ਵੀ ਇਹਨਾਂ ਨੇ ਇਹਨਾਂ ਦੀ ਕਲਾ ਜਿਹੜੀ ਆ ਇਹ ਏਦਾਂ ਕਰਦੇ ਆ, ਚੌਵੀ ਘੰਟੇ ਨਹੀਂ ਮੁੱਕਣੀ। ਉਹਦੇ ਵਿੱਚ ਇਹ ਆ ਵੀ ਆਪਣੇ ਅਹ, ਮੇਜਰ ਦੀ ਕਮਾਈ ਖਾਈ ਜਾਵੇ ਤੇ ਮੈਂ ਪੈਲੀ ਦੇ ਵਿੱਚ ਉਹਦੇ ਨਹੀਂ ਉਹ ਦੇਣਾ, ਭਾਵੇਂ ਇੱਕ ਵਾਰੀ ਆਖੇ ਤੇ ਦਸ ਵਾਰੀ ਆਖੇ। ਮੇਰੇ ਵੀ ਆਪਣਾ ਧੀਆਂ ਪੁੱਤ ਆਉਣ ਜਾਣ ਰਿਸ਼ਤੇਦਾਰੀ ਆ।
ਤੇ ਜੇ ਆਂਦੀ ਨਾ ਅੱਡ ਦੀ ਗੱਲ, ਅੱਡ ਅੱਜ ਹੋ ਜੇ, ਸਾਡੀ ਵੱਲੋਂ ਅਸੀਂ ਨਹੀਂ ਰੋਕਦੇ।
ਹੂੰ।
ਕੱਲ ਨੂੰ ਸਾਨੂੰ ਜੀ ਜੇ ਤਾਂ ਦਵਾਈਆਂ ਖਾਂਦੀ ਫਿਰਦੀ ਆ, ਜੇ ਫੇਰ ਖਾ ਲਈ, ਸਾਡਾ ਧਵਾ ਝਾਟਾ ਜੂ ਜੇਲਾਂ ਦੇ ਵਿੱਚ ਰੋਲੂਗੀ। ਅਸੀਂ ਇਹ ਨਹੀਂ ਰੋਲਣਾ ਚਾਹੁੰਦੇ। ਇਹਨੇ ਉਤਰਾ ਹੀ ਪਤਾ ਨਹੀਂ ਸਿਰ ਪੀੜ ਦੀ ਦਵਾਈ ਖਾ ਲਈ, ਕਾਹਦੀ ਖਾ ਲਈ, ਇਹਨੇ ਨਾਟਕ ਕੀਤਾ। ਆ ਭਰਾ ਇਹਦਾ ਮੂੰਹ ਤੇ ਬੈਠਾ, ਪੁੱਛ ਲੈ ਪੁੱਛ ਲੈ ਕਿ ਆ ਗਿਆ ਸੀ ਕਿ ਨਹੀਂ ਆ ਗਿਆ। ਇਹ ਤੇ ਸਾਨੂੰ ਉਦਣ ਹੀ ਚੁਕਾ ਦੇਣਾ ਸੀ।
ਹਾਂਜੀ ਭਾਜੀ, ਤੁਸੀਂ ਦੱਸੋ, ਜਿਹੜੀ ਗੱਲ ਮਾਤਾ ਜੀ ਕਹਿਣ ਦੇ ਆ ਉਹ ਸੱਚ ਵਾ?
ਅਸੀਂ ਤੇ ਜਦੋਂ ਸਾਨੂੰ ਫੋਨ ਗਿਆ ਵਾ, ਅਸੀਂ ਤਾਂ ਉਦੋਂ ਆਏ ਆ, ਸਾਡੀ ਤੇ ਭੈਣ ਬੇਹੋਸ਼ ਪਈ ਸੀ ਪੂਰੀ।
ਹਾਂਜੀ।
ਕੀ ਪਤਾ ਉਹਨਾਂ ਨੇ ਕੀ ਦਿੱਤਾ ਕੀ ਨਹੀਂ ਦਿੱਤਾ, ਸਾਨੂੰ ਤਾਂ ਪਤਾ ਸਾਡੇ ਆਉਂਦੇ ਨੂੰ ਤਾਂ ਪੂਰੇ ਮਰਨ ਕਿਨਾਰੇ ਸੀਗੇ।
ਅੱਛਾ ਜੀ।
ਹੋਰ ਅਸੀਂ ਤੇ ਦਸ ਮਿੰਟ ਲੇਟ ਹੋ ਜਾਂਦੇ ਤੇ ਪਤਾ ਨਹੀਂ ਕੀ ਬਣ ਜਾਣਾ ਹੈਗਾ।
ਠੀਕ।
ਆਹ ਵੇਖ ਲੋ ਕੀ ਬਣ ਜਾਣਾ ਈ। ਭਰਾ ਵੀ ਫੇਰ ਨਾ ਭੈਣ ਦੀ ਬੋਲੀ ਬੋਲਣ ਡਿਆ, ਸਾਡੇ ਵੱਲ ਦੀ ਤੇ ਨਹੀਂ ਨਾ ਗੱਲ ਕਰੀ। ਜੋ ਪੰਚਾਇਤ ਬੈਠੀ ਹੋਏ ਨਾ, ਜਿਹੜੀ ਗੱਲ ਸੱਚ ਉਹ ਸੱਚ ਦੱਸੀ ਦੀ ਹੁੰਦੀ ਆ। ਫੇਰ ਤੂੰ ਲੈ ਕੇ ਨਾ ਗਿਆ, ਲੈ ਜਾਂਦਾ ਚੁੱਕ ਕੇ ਕਰਾਉਂਦਾ ਉਹਦਾ ਟੈਸਟ ਵੀ ਕੀ ਇਹਦੇ ਦਵਾਈ ਆਉਂਦੀ ਸੀ ਕਿ ਨਹੀਂ ਆਉਂਦੀ।
ਹਾਂਜੀ ਮਾਤਾ ਜੀ, ਜੇ ਇਦਾਂ ਬੋਲੀ ਗਏ ਨਾ ਆਪਾਂ ਤੇ ਫੇਰ ਗੱਲ ਨਹੀਂ ਮੁੱਕਦੀ ਹੁੰਦੀ। ਤੇ ਬਾਕੀ ਬਜ਼ੁਰਗੋ, ਤੁਸੀਂ ਦੱਸੋ, ਤੁਸੀਂ ਸਿਆਣੇ ਆ ਘਰ ਵਿੱਚ, ਵੀ ਕਿੱਦਾਂ ਗੱਲ ਨੂੰ ਆਪਾਂ ਨੇਪਰੇ ਚਾੜੀਏ?
ਸਰਪੰਚ ਸਾਹਿਬ, ਜੇ ਤੁਸੀਂ ਆਖੋ ਨਾ ਪੈਲੀ ਦਾ, ਉਹ ਤੇ ਇੱਕ ਮਰਲਾ ਨਹੀਂ ਦੇਣਾ।
ਹਾਂਜੀ। ਠੀਕ ਆ ਜੀ।
ਤੇ ਨਾ ਮੈਂ ਦੇਣਾ ਇਹ ਮਾਲ ਡੰਗਰ ਦੇ ਵਿੱਚੋਂ।
ਅੱਛਾ ਜੀ।
ਉਹ ਉਹਦੇ ਵਿੱਚ ਇਹ ਆ ਵੀ ਜੇ ਆਖੀ ਤਾਂ ਸੀ ਨਾ ਵੀ ਹਵੇਲੀ ਜਾ ਕੇ ਤੇ ਬੌਕਰਬਾਜੀ ਕਰਦੇ, ਤੇ ਇਹਨੂੰ ਆਉਂਦਾ ਸੀ ਬਹੁਤਾ ਹੀ ਮੁਸ਼ਕ, ਤੇ ਇਹਨੂੰ ਮੁਸ਼ਕ ਨਹੀਂ ਗਾ ਆਉਣ ਦੇਣਾ।
ਹਾਂਜੀ। ਠੀਕ ਹੈ। ਹਾਂਜੀ।
ਤੇ ਉਹ ਨਾ ਡੰਗਰਾਂ ਚੋਂ ਨਾ ਇਹਨੂੰ ਇਹਨੂੰ ਸਿਰਫ ਆਪਣੇ ਮੇਜਰ ਦੀ ਕਮਾਈ ਚੋਂ ਵਰਤੇ, ਤੇ ਉਹੋ ਹੀ ਬਸ।
ਹਾਂਜੀ।
ਅਸੀਂ ਮੇਜਰ ਦੀ ਕਮਾਈ ਲੈਂਦੇ ਨਹੀਂ, ਤੇ ਇਹ ਸਾਡੀ ਕਮਾਈ ਵੱਲ ਨਾ ਧਿਆਨ ਰੱਖੇ। ਮੇਰੀ ਵੀ ਰਿਸ਼ਤੇਦਾਰੀ ਬਹੁਤ ਲੰਮੀ ਆ।
ਬਾਕੀ ਜ਼ਮੀਨ ਵਿੱਚੋਂ ਤੁਸੀਂ ਕੀ ਵੰਡ ਵਡਾਈ ਕਰਨੀ ਆ ਜ਼ਮੀਨ ਦੀ?
ਸਰਪੰਚ ਸਾਹਿਬ, ਜੇ ਤੁਸੀਂ ਬਹੁਤਾ ਹੀ ਕਹਿੰਦੇ ਆ ਨਾ, ਤੈਨੂੰ ਪੈਲੀ ਚੋਂ ਚੌਥਾ ਹਿੱਸਾ ਦੇ ਦਿਆਂਗੇ, ਹੋਰ ਮਾਲ ਡੰਗਰ ਚੋਂ ਮੈਂ ਕੁਛ ਨਹੀਂ ਦੇਣਾ।
ਹਾਂਜੀ। ਹਾਂਜੀ।
ਇਹ ਆਪਣਾ ਵੀ ਅੱਗੇ ਹਿਸਾਬ ਲਾ ਲੈ, ਮੇਜਰ ਨਾਲ ਫੋਨ ਤੇ ਗੱਲ ਕਰ ਲੈ।
ਹਾਂਜੀ ਭੈਣ ਜੀ, ਤੁਸੀਂ ਦੱਸੋ ਵੀ ਜਿੱਦਾਂ ਬਜ਼ੁਰਗ ਕਹਿਣ ਡੇ ਆ ਉਦਾਂ ਤੁਹਾਨੂੰ ਮਨਜ਼ੂਰ ਆ? ਚੌਥਾ ਹਿੱਸਾ ਕਹਿਣ ਡੇ ਆ ਜ਼ਮੀਨ ਵਿੱਚੋਂ।
ਭਾਜੀ, ਮੈਨੂੰ ਕੋਈ ਮਨਜ਼ੂਰ ਨੀ ਗਾ। ਤੇ ਬਾਕੀ ਜਿਹੜੀ ਕਹਿਣ ਦੇ ਨਾ ਵੀ ਦੁੱਧ ਦੀ ਵੀ ਲਵੇਰਾ ਨਹੀਂ ਇਹਨਾਂ ਨੂੰ ਦੇਣਾ, ਇਹਨਾਂ ਦਾ ਚੱਪਾ ਜਿੰਨਾ ਪੋਤਾ, ਇਹਨਾਂ ਨੂੰ ਮਾਸਾ ਤਰਸ ਨਹੀਂ ਆਉਂਦਾ।
ਹਾਂਜੀ।
ਮੈਂ ਦੁੱਧ ਬਾਹਰੋਂ ਲੈਣ ਜਾਣਾ ਵਾ, ਉਹਨੂੰ ਨੀ ਕੋਈ ਪਾਲ ਪੋਸ਼ਣ ਕਰਨਾ ਵੀ ਉਹਨੂੰ ਦੁੱਧ ਘੁੱਟ ਚਾਹੀਦਾ ਵਾ।
ਗੋਹੇ ਚੋਂ ਤਾਂ ਤੈਨੂੰ ਮੁਸ਼ਕ ਆਉਂਦਾ ਵਾ, ਉਹ ਤੇ ਕਦੀ ਤੂੰ ਹਵੇਲੀ ਜਾ ਕੇ ਨਹੀਂ ਵੇਖਿਆ। ਧਾਰਾਂ ਕੱਢੀਏ ਨਾ ਕੱਢੀਏ, ਤੂੰ ਕਦੀ ਘਰ ਆਇਆ ਨਹੀਂ ਸਾਂਭਿਆ, ਤੇ ਤੂੰ ਆਨੀ ਮਾਸਾ ਜਿੰਨਾ ਪੋਤਾ। ਅੱਜ ਤੈਨੂੰ ਪੋਤੇ ਦਾ ਚੇਤਾ ਆ ਗਿਆ ਕਿ ਪੋਤੇ ਨੂੰ ਵੀ ਇਹ ਦੁੱਧ ਦਿੰਦੇ ਆ।